ਲਓ ਜੀ, ਗੱਲਬਾਤ ਤਾਂ ਹੈ। ਇਹ ਹਿਮਾਚਲ ਹੈ ਜੀ, ਆਹ ਚਮੁੰਡਾ ਦੇਵੀ ਮੰਦਿਰ ਹੈ। ਲਓ ਜੀ, ਗੱਲਬਾਤ ਤਾਂ ਹੈ। ਇਹ ਹਿਮਾਚਲ ਹੈ ਜੀ, ਆਹ ਚਮੁੰਡਾ ਦੇਵੀ ਮੰਦਿਰ ਹੈ। ਉਹ ਮੰਦਿਰ ਹੈ ਜਿੱਥੇ ਇੱਥੇ ਗੱਡੀ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ ਸੀ। ਠੀਕ ਹੈ ਜੀ। ਤੇ ਆਪਣਾ ਆਹ ਹੈਗੀ ਪਾਰਕਿੰਗ। ਪਾਰਕਿੰਗ ਦੇ ਵਿੱਚ ਆਹ ਦੋ ਚਾਰ ਗੱਡੀਆਂ ਜਿਹੜੀਆਂ ਖੜੀਆਂ ਨੇ, ਇਹ ਸਾਰੀਆਂ ਹਰਿਆਣੇ ਦੀਆਂ, ਆਹ ਯੂਪੀ ਦੀ, ਆਹ ਸਾਰੀ ਪਾਰਕਿੰਗ ਖਾਲੀ। ਹਰਿਆਣਾ ਆ, ਇਹਨਾਂ ਦੀਆਂ ਆਪਦੀਆਂ ਲੋਕਲ ਗੱਡੀਆਂ ਖੜੀਆਂ ਐਚ ਪੀ ਦੀਆਂ। ਤੇ ਭਾਈ ਮੈਂ ਜ਼ਿਆਦਾ ਕੁਛ ਤਾਂ ਨਹੀਂ ਬੋਲਦਾ, ਪਰ ਗੱਲਬਾਤ ਹੈ। ਸੱਤ ਵੱਜ ਚੁੱਕੇ ਆ, ਸੱਤ ਤੋਂ ਉੱਪਰ ਹੀ ਟਾਈਮ ਆ, ਖਾਲੀ। ਉਹ ਮੰਦਿਰ ਹੈ ਜਿੱਥੇ ਇੱਥੇ ਗੱਡੀ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ ਸੀ। ਠੀਕ ਹੈ ਜੀ। ਤੇ ਆਪਣਾ ਆਹ ਹੈਗੀ ਪਾਰਕਿੰਗ। ਪਾਰਕਿੰਗ ਦੇ ਵਿੱਚ ਆਹ ਦੋ ਚਾਰ ਗੱਡੀਆਂ ਜਿਹੜੀਆਂ ਖੜੀਆਂ ਨੇ, ਇਹ ਸਾਰੀਆਂ ਹਰਿਆਣੇ ਦੀਆਂ, ਆਹ ਯੂਪੀ ਦੀ, ਆਹ ਸਾਰੀ ਪਾਰਕਿੰਗ ਖਾਲੀ। ਹਰਿਆਣਾ ਆ, ਇਹਨਾਂ ਦੀਆਂ ਆਪਦੀਆਂ ਲੋਕਲ ਗੱਡੀਆਂ ਖੜੀਆਂ ਐਚ ਪੀ ਦੀਆਂ। ਤੇ ਭਾਈ ਮੈਂ ਜ਼ਿਆਦਾ ਕੁਛ ਤਾਂ ਨਹੀਂ ਬੋਲਦਾ, ਪਰ ਗੱਲਬਾਤ ਹੈ। ਸੱਤ ਵੱਜ ਚੁੱਕੇ ਆ, ਸੱਤ ਤੋਂ ਉੱਪਰ ਹੀ ਟਾਈਮ ਆ, ਖਾਲੀ।